ਅੱਜ ਅਸੀਂ ਪਹੁੰਚੇ ਹਾਂ ਕੇ ਵੀ ਏ ਸਿਨੇਮਾ ਘਰ 'ਚ, ਜਿੱਥੇ ਮਨਸੂਬਾ ਫਿਲਮ ਲੱਗੀ ਹੋਈ ਆ ਔਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਇਹ ਫਿਲਮ ਨੂੰ ਲੈ ਕੇ। ਅੱਜ ਆਪਾਂ ਉਹਨਾਂ ਦੇ ਰਿਵਿਊ ਲਵਾਂਗੇ ਔਰ ਉਹਨਾਂ ਨਾਲ ਕਰਾਂਗੇ ਗੱਲਬਾਤ। ਕਿੱਦਾਂ ਦੀ ਲੱਗੀ ਆ?
ਬਹੁਤ ਵਧੀਆ ਫਿਲਮ ਹੈ ਜੀ, ਪਰਿਵਾਰਕ ਮੂਵੀ ਹੈ।
ਸਾਰੇ ਦੇਖਣ ਆਓ, ਬਹੁਤ ਵਧੀਆ ਫਿਲਮ ਹੈ।
ਬਹੁਤ ਵਧੀਆ ਪਿਓ ਪੁੱਤ ਦਾ ਰਿਸ਼ਤਾ ਦਿਖਾਇਆ ਗਿਆ ਜੀ। ਸਾਰੇ ਜਣੇ ਫੈਮਿਲੀ ਨੂੰ ਲੈ ਕੇ ਆਓ, ਦੇਖੋ ਫਿਲਮ ਬਹੁਤ ਵਧੀਆ ਵਾ।
ਹੋਰ ਕੀ ਦੱਸਿਆ ਗਿਆ ਸਾਨੂੰ ਦੱਸ ਦਿਓ।
ਬਹੁਤ ਵਧੀਆ, ਬਸ ਸਰ ਸਿੱਖੇ ਹੀ ਗੱਲ ਕਰਦੇ ਸਿੱਖੇ ਹੀ ਮਿਲਦੀ। ਦੇਖੋ ਮੂਵੀ, ਬਾਕੀ ਦੇਖੋ ਤਾਂ ਪਤਾ। ਅਸੀਂ ਤਾਂ ਇਹੀ ਕਹਾਂਗੇ ਵੀ ਸਾਰੇ ਪਰਿਵਾਰ ਆ ਕੇ ਫਿਲਮ ਦੇਖੋ, ਵਧੀਆ ਫਿਲਮ ਪਰਿਵਾਰਕ ਆ, ਬਹੁਤ ਵਧੀਆ।
ਹਾਂਜੀ, ਇਹਨਾਂ ਦੇ ਤਾਂ ਇਹੀ ਵਿਚਾਰ ਨੇ ਕਿ ਸਾਰੇ ਇਸ ਫਿਲਮ ਨੂੰ ਦੇਖੋ, ਪਰਿਵਾਰਕ ਮੂਵੀ ਹੈਗੀ, ਰਿਸ਼ਤਿਆਂ ਨੂੰ ਰਿਸ਼ਤਿਆਂ ਨੂੰ ਦਰਸਾਉਂਦੀ ਹੈਗੀ ਇੱਕ। ਤੇ ਬਾਕੀ ਹੋਰ ਲੋਕਾਂ ਦੇ ਵੀ ਲੈਣੇ ਰਿਵਿਊ।
ਜੋ ਕਿ ਫਿਲਮ ਪੰਜਾਬੀ ਮਨਸੂਬਾ ਫਿਲਮ ਬਹੁਤ ਹੀ ਖਿੱਚ ਦਾ ਕੇਂਦਰ ਬਣੀ ਹੋਈ ਆ। ਅੱਜ ਉੱਥੇ ਹੀ ਇੱਕ ਕਿਸਾਨੀ ਸੰਘਰਸ਼ ਦਾ ਛੋਟਾ ਬੱਚਾ ਫਿਲਮ ਦੇਖ ਕੇ ਬਾਹਰ ਆਇਆ, ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਕਿਰਪਾਨ ਜੀ, ਕਿਵੇਂ ਲੱਗੀ ਮਨਸੂਬਾ ਫਿਲਮ?
ਸਤਿ ਸ਼੍ਰੀ ਅਕਾਲ ਜੀ। ਮਨਸੂਬਾ ਫਿਲਮ ਉਹ ਬਹੁਤ ਵਧੀਆ ਗੀ। ਉਹ ਹੈ ਨਾ, ਮੈਂ ਬੇਨਤੀ ਕਰਦਾ ਗਾ ਸਾਰਿਆਂ ਨੂੰ ਕਿ ਉਹ ਵੀ ਦੇਖਣ, ਬਹੁਤ ਵਧੀਆ ਫਿਲਮ ਆ ਗਈ।
ਹਾਂਜੀ ਭੈਣ ਜੀ, ਤੁਹਾਨੂੰ ਕਿੱਦਾਂ ਲੱਗੀ?
ਹਾਂਜੀ, ਬਹੁਤ ਸੋਹਣੀ ਫਿਲਮ ਆ, ਪਰਿਵਾਰਕ ਫਿਲਮ ਆ ਗੀ। ਵੀ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਪਰਿਵਾਰ ਸਮੇਤ ਆ ਕੇ ਜ਼ਰੂਰ ਨਾਲੇ ਆਪ ਦੇਖੋ, ਨਾਲੇ ਆਪਣੇ ਬੱਚਿਆਂ ਨੂੰ ਵੀ ਫਿਲਮ ਜ਼ਰੂਰ ਦਿਖਾਓ।
ਬਹੁਤ ਬਹੁਤ ਧੰਨਵਾਦ। ਹੋਰ ਵੀ ਲੋਕਾਂ ਦਾ ਵਿਊ ਲੈਂਦੇ ਆ।
ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ ਲੱਗੀ। ਕੀ ਮੈਸੇਜ ਦਓਗੇ ਜੀ?
ਪੂਰੀ ਵਧੀਆ ਜੀ ਮੈਸੇਜ ਆ, ਪੂਰੇ ਪਰਿਵਾਰ ਨੂੰ ਵਧੀਆ ਮੈਸੇਜ ਦੇ ਰਿਹਾ।
ਬਹੁਤ ਧੰਨਵਾਦ ਜੀ। ਹਾਂਜੀ, ਕਿੱਦਾਂ ਲੱਗੀ ਮੂਵੀ?
ਵਧੀਆ ਲੱਗੀ ਜੀ।
ਹਾਂ ਪੁੱਤ, ਕੀ ਸਿੱਖਿਆ ਫਿਰ ਮੂਵੀ ਤੋਂ? ਕਿਵੇਂ, ਕੀ ਮੈਸੇਜ ਲੱਗਿਆ ਤੈਨੂੰ ਵਧੀਆ? ਬਾਹਰ ਜਾਣਾ ਚਾਹੀਦਾ ਹੈ?
ਆਪਣੇ ਆਪ ਨਾਲ ਕੰਮ।
ਆਓ ਜੀ ਬਲੋਚ ਸਾਹਿਬ। ਹਾਂਜੀ ਸਰ, ਕਿੱਦਾਂ ਲੱਗੀ ਮੂਵੀ? ਕੀ ਮੈਸੇਜ ਦੇਣਾ ਚਾਹੋਗੇ?
ਬਾਹਰ ਜਾਣਾ ਤਾਂ ਥੋੜ੍ਹਾ ਜਿਹਾ ਆਪਣੀ ਲਾਈਫ ਵਧੀਆ ਕਰਨੀ ਚਾਹੀਦੀ ਹੈ, ਗਰੀਬ ਦੇਖਣਾ ਚਾਹੀਦਾ।
ਬਿਲਕੁਲ ਬਿਲਕੁਲ। ਆਓ ਜੀ ਬਲੋਚ ਸਾਹਿਬ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਮਨਸੂਬਾ ਫਿਲਮ ਬਾਰੇ?
ਬਹੁਤ ਵਧੀਆ ਫਿਲਮ ਆ ਜੀ। ਸਾਡੇ ਪਿੰਡ ਦੇ ਦੀਪ ਸਿੰਘ ਨੇ ਬਹੁਤ ਵਧੀਆ ਕੰਮ ਕੀਤਾ ਉਹ ਮੂਵੀ ਦੇ ਵਿੱਚ ਤੇ ਜ਼ਿੰਦਗੀ ਨੂੰ, ਜਿਹੜੇ ਬੰਦੇ ਜ਼ਿੰਦਗੀ ਤੋਂ ਨਿਰਾਸ਼ ਹੋਏ ਨੇ, ਉਹਨਾਂ ਨੂੰ ਦੁਬਾਰੇ ਜ਼ਿੰਦਗੀ ਸ਼ੁਰੂ ਕਰਨ ਲਈ ਇੱਕ ਪ੍ਰੇਰਨਾ ਦਾ ਇੱਕ ਬਹੁਤ ਵਧੀਆ ਮੈਸੇਜ ਆ ਜਿਹੜਾ ਇਸ ਫਿਲਮ ਵਿੱਚ ਦਿੱਤਾ ਗਿਆ। ਅਸੀਂ ਧੰਨਵਾਦ ਕਰਦੇ ਹਾਂ ਪੂਰੀ ਟੀਮ ਦਾ, ਰਾਣਾ ਰਣਵੀਰ ਜੀ ਦਾ, ਤੇ ਜਿਨ੍ਹਾਂ ਨੇ
ਜੋ ਫਿਲਮ ਦਾ ਹੀਰੋ ਆ ਉਹ ਤੁਹਾਡੇ ਪਿੰਡ ਦਾ ਜੀ?
ਜੀ, ਸਾਡੇ
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਹਾਂਜੀ ਭੈਣ ਜੀ।
ਹਾਂਜੀ, ਸਾਡੇ ਪਿੰਡ ਦੇ ਆ। ਬਹੁਤ ਵਧੀਆ ਫਿਲਮ ਸੀ, ਜ਼ਿੰਦਗੀ ਜਾਣੀ ਜ਼ਿੰਦਾਬਾਦ। ਮਤਲਬ ਹੁਣ ਜੋ ਜਦੋਂ ਕਿਤੇ ਨਿਰਾਸ਼ ਹੁੰਦੇ ਵੀ ਸੀ, ਹੁਣ ਨਹੀਂ ਹੋਵਾਂਗੇ।
ਵੈਰੀ ਗੁੱਡ। ਆਓ ਸਰ। ਹਾਂਜੀ ਸਰ।
ਸਮਾਜਿਕ ਮੂਵੀ ਹੈ ਇਹ ਆਪਣੇ ਬੱਚਿਆਂ ਤੇ ਮਾਂ ਪਿਓ ਦੇ ਨਾਲ ਜੋ ਕੰਪਲੀਕੇਸ਼ਨ ਹੈ, ਉਹਨੂੰ ਸਮਝਾਇਆ ਗਿਆ ਕਿ ਆਪਣੇ ਬੱਚਿਆਂ ਨਾਲ ਜ਼ਿੰਦਗੀ ਕਿੱਦਾਂ ਜਿਉਣੀ ਹੈ। ਉਹ ਤਰੀਕਾ ਦੱਸਿਆ ਗਿਆ, ਉਹ ਆਪਾਂ ਸਾਰੇ ਇਹਨੂੰ ਦੇਖ ਕੇ ਅਪਣਾਈਏ, ਆਪਣੇ ਬੱਚਿਆਂ ਨਾਲ ਖੁਸ਼ਹਾਲ।
ਹਾਂਜੀ ਬੇਟਾ, ਕੀ ਕਹਿਣਾ ਚਾਹੋਗੇ ਮੂਵੀ ਬਾਰੇ?
ਮੂਵੀ ਬਹੁਤ ਜ਼ਿਆਦਾ ਵਧੀਆ ਸੀਗੀ। ਇਹਦੇ ਵਿੱਚ ਦੱਸਿਆ ਗਿਆ ਕਿ ਜਿਹੜੀਆਂ ਖੁਸ਼ੀਆਂ ਹੁੰਦੀਆਂ ਨੇ, ਉਹ ਕਿੰਨੀਆਂ ਜ਼ਰੂਰੀ ਹੁੰਦੀਆਂ ਨੇ ਅਤੇ ਜ਼ਿੰਦਗੀ ਕਿੰਨੀ ਵੱਡੀ ਹੈ, ਉਹਦੇ 'ਚ ਕਿੰਨਾ ਖੁਸ਼ੀ ਸਿੱਖਣ ਨੂੰ ਮਿਲਦਾ ਹੈ ਨਾ, ਅਤੇ ਆਪਾਂ ਕੰਜੂਸੀ ਵਰਤਦੇ ਹਾਂ, ਬਹੁਤ।
ਰੋਜ਼ ਆ ਚੇਂਜ ਕਰਾ ਦੇ ਵਿਆਹ ਦੂਜਾ ਲਵਾ ਦੇ।
ਖੁਸ਼ੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ, ਜੇ ਆਪਾਂ ਨਹੀਂ
ਵੈਰੀ। ਹਾਂਜੀ ਬਲੋਰੀ ਸਾਹਿਬ, ਕੀ ਕਹੋਗੇ ਜੀ ਮਨਸੂਬਾ ਫਿਲਮ ਬਾਰੇ?
ਜ਼ਿੰਦਗੀ ਬੜੀ ਖੂਬਸੂਰਤ ਆ, ਦੌਲਤ ਦੇ ਨਾਲੋਂ ਰਿਸ਼ਤਿਆਂ ਨੂੰ ਪਹਿਲ ਦੇਣੀ ਚਾਹੀਦੀ ਹੈ। ਇਹ ਵੀ ਬੜੀ ਆ। ਸਾਰੇ ਟੀਮ ਨੂੰ ਮੁਬਾਰਕਬਾਦ।
ਹਾਂਜੀ, ਕਿੱਦਾਂ ਲੱਗੀ ਮਨਸੂਬਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਪਰਿਵਾਰ 'ਚ ਬੈਠ ਕੇ ਦੇਖਣ ਵਾਲੀ ਮੂਵੀ ਹੈ। ਬਹੁਤ ਵਧੀਆ, ਰਾਣਾ ਰਣਵੀਰ ਜੀ ਦਾ ਬਹੁਤ ਵਧੀਆ ਰੋਲ ਹੈ, ਬਹੁਤ ਚੰਗਾ ਲੱਗਿਆ।
ਹਾਂਜੀ ਭੈਣ ਜੀ, ਤੁਸੀਂ ਮਨਸੂਬਾ ਫਿਲਮ ਦੇਖੀ ਹੈ, ਉਹਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਕਿ ਪਰਿਵਾਰ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਅਤੇ ਜੋ ਜ਼ਿੰਦਗੀ ਤੋਂ ਅੱਕੇ ਟੁੱਟੇ ਲੋਕ ਨੇ, ਉਹਨਾਂ ਲਈ ਇੱਕ ਨਵੀਂ ਜ਼ਿੰਦਗੀ ਦੀ ਸੇਧ ਦਿੰਦੀ ਹੈ। ਅਤੇ ਅਤੇ ਮੈਂ ਪੂਰੀ ਮਨਸੂਬਾ ਦੀ ਟੀਮ ਨੂੰ, ਜੋ ਕਿ ਮਨਜੀਤ ਮਾਹਲ ਸਾਹਿਬ ਹੈ ਅਤੇ ਰਾਣਾ ਰਣਵੀਰ ਅਤੇ ਵੀ ਹੋਰ ਸਾਰੀ ਪੂਰੀ ਟੀਮ ਹੈ ਮਨਸੂਬਾ ਦੀ, ਉਹਨਾਂ ਨੂੰ ਮੈਂ ਬਹੁਤ ਜ਼ਿਆਦਾ ਮੁਬਾਰਕਬਾਦ ਕਹਿੰਦੀ ਹਾਂ ਅਤੇ ਸਾਰਿਆਂ ਨੂੰ ਪਰਿਵਾਰ ਦੇਖਣੀ ਚਾਹੀਦੀ ਹੈ। ਧੰਨਵਾਦ।
ਧੰਨਵਾਦ। ਹਾਂਜੀ ਭੈਣ ਜੀ। ਹਾਂਜੀ।
ਬਹੁਤ ਵਧੀਆ ਲੱਗਿਆ ਅਤੇ ਸਪੈਸ਼ਲ ਸਿੱਖ ਮਿਲਦੀ ਹੈ। ਆਪਣਾ ਟਾਈਮ ਚੰਗਾ ਹੋਵੇ, ਮਾੜਾ ਹੋਵੇ, ਜਿਵੇਂ ਦਾ ਵੀ ਹੋਵੇ, ਪਰ ਹਮੇਸ਼ਾ ਖੁਸ਼ ਰਹਿ ਕੇ ਹੀ ਆਪਣੇ ਫੈਮਿਲੀ ਨਾਲ ਵਧੀਆ।
ਹਾਂਜੀ।
ਬਹੁਤ ਅੱਛੀ ਹੈ ਫੈਮਿਲੀ ਮੂਵੀ ਆ, ਫੈਮਿਲੀ ਨਾਲ ਦੇਖਣ ਵਾਲੀ ਮੂਵੀ ਆ ਅਤੇ ਇਸ ਦਾ ਸਿਖਾਉਂਦੀ ਆ ਕਿ ਕਦੇ ਵੀ ਮਤਲਬ ਜ਼ਿੰਦਗੀ 'ਚ ਹਾਰ ਨਹੀਂ ਮੰਨਣੀ ਚਾਹੀਦੀ। ਕੋਈ ਵੀ ਪ੍ਰੋਬਲਮ ਹੋਵੇ, ਹਰ ਪ੍ਰੋਬਲਮ ਦਾ ਹੱਲ ਹੁੰਦਾ ਅਤੇ ਉਹ ਲੱਭਣਾ ਚਾਹੀਦਾ ਆ ਅਤੇ ਆਪਣੇ
ਹਾਂਜੀ ਭਾਜੀ, ਕਿੱਦਾਂ ਹਾਲ?
ਬਹੁਤ ਵਧੀਆ ਫਿਲਮ ਹੈ।
ਮਨਸੂਬਾ ਮੂਵੀ ਦੇਖੀ ਹੈ, ਕਿੱਦਾਂ?
ਬਹੁਤ ਵਧੀਆ ਜੀ ਫਿਲਮ, ਪਿਓ ਪੁੱਤ ਦੀ ਕਹਾਣੀ ਆ ਤੇ ਵਧੀਆ ਜ਼ਿੰਦਗੀ ਜਿਉਣ ਦਾ ਮੈਸੇਜ ਆ ਤੇ ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਬਹੁਤ ਵਧੀਆ।
ਆ ਚੈਨਲ ਤੇ ਪਰਸੋਂ ਕੱਲ੍ਹ ਨੂੰ ਅਪਲੋਡ।
ਕਿੱਦਾਂ ਲੱਗੀ?
ਇਹ ਖੁਸ਼ੀ ਦੀ ਗੱਲ ਆ ਵੀ ਸਾਡੇ ਪਰਿਵਾਰ ਦੇ ਵਿੱਚ ਸਾਰੇ ਦੇਖ ਕੇ ਮੂਵੀ ਦੇ ਵਿੱਚ ਆਏ ਨੇ।
ਜੀ।
ਦੂਜੀ ਗੱਲ ਵੀ ਇਹ ਪਿਓ ਪੁੱਤ ਦੀ ਕਹਾਣੀ ਆ ਤੇ ਬੜੀ ਵਧੀਆ। ਤੇ ਮੈਨੂੰ ਤਾਂ ਇਹ ਮੂਵੀ ਦੇ ਵਿੱਚ ਇਹ ਲੱਗਿਆ ਵੀ ਜਿੰਨੇ ਪਲ ਜ਼ਿੰਦਗੀ ਦੇ ਮਿਲੇ ਆ, ਵਧੀਆ ਢੰਗ ਨਾਲ ਜਿਉ ਲੈਣੇ ਚਾਹੀਦੇ ਨੇ। ਐਵੇਂ ਕਿਸੇ ਦੀ ਉਹ ਨਹੀਂ ਕਰਨਾ ਚਾਹੀਦਾ ਵੀ ਕੰਜੂਸਪਣਾ ਉਹਦੇ ਜ਼ਿਆਦਾ ਇਹ ਵੀ ਜ਼ਿੰਦਗੀ ਮਿਲੀ ਆ, ਉਹ ਹਰ ਪਲ ਵਧੀਆ ਆਨੰਦ ਮੰਨਣਾ ਚਾਹੀਦਾ।
ਤੁਸੀਂ ਇਸ ਮੂਵੀ ਬਾਰੇ ਆਉਣ ਵਾਲੇ ਬੱਚੇ ਜਿਹੜੇ ਸਾਡੇ ਦੇਖਣ ਆ ਰਹੇ ਆ ਹੋਰ ਮੂਵੀ ਜਾਂ ਕੋਈ ਵੀ, ਇਸ ਮੂਵੀ ਬਾਰੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਹਰ ਇੱਕ ਬੱਚਿਆਂ ਨੂੰ ਜਿਹੜੇ ਇਹ ਮਨਸੂਬੇ ਮੂਵੀ ਆ, ਦੇਖਣੀ ਚਾਹੀਦੀ ਆ। ਮੈਂ ਕਹਿੰਦਾ ਵੀ ਇਹ 'ਤੇ ਬੜਾ ਕੁਛ ਪਤਾ ਲੱਗਦਾ ਵੀ ਬਾਹਰ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਵੀ ਆ ਨਾ, ਵੀ ਉੱਥੇ ਓਲਡ ਕਹਿ ਕੇ ਸ- ਪਰੇ ਕਰ ਦਿੰਦੇ ਆ, ਜਾਣੀ ਕਿ ਆਪ ਦੇ ਪੈਰਾਂ 'ਤੇ ਆਪ ਖੜਾ ਹੋਣਾ ਚਾਹੀਦਾ। ਬੱਚਿਆਂ ਨੂੰ ਕਾਫੀ ਵਧੀਆ ਸਿੱਖਿਆ ਮਿਲਦੀ ਹੈ ਤੇ ਇਸ ਕਰਕੇ ਸ- ਸਾਰੇ ਬੱਚਿਆਂ ਨੂੰ ਜਿਹੜੀ ਮੂਵੀ ਆ, ਜ਼ਰੂਰ ਦਿਖਾਉਣੀ ਚਾਹੀਦੀ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਸੀ ਵੀਰ ਜੀ ਮੂਵੀ। ਮੂਵੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਮਤਲਬ ਆਪਾਂ ਨੂੰ ਕਿਸੇ ਵੀ ਮੁਸੀਬਤ ਤੋਂ ਘਬਰਾਉਣਾ ਨਹੀਂ ਚਾਹੀਦਾ ਗਾ, ਆਪਦੀ ਲਾਈਫ ਨੂੰ ਬਿਲਕੁਲ ਵਧੀਆ ਢੰਗ ਨਾਲ ਇੰਜੋਏ ਕਰਨਾ ਚਾਹੀਦਾ।
ਠੀਕ, ਧੰਨਵਾਦ ਜੀ। ਹਾਂਜੀ ਭੈਣੇ,
ਮੈਂ ਤਾਂ ਹਾਂਜੀ, ਮੈਂ ਤਾਂ ਸਾਰੀ ਮਨਸੂਬਾ ਦੀ ਟੀਮ ਨੂੰ, ਖਾਸ ਕਰ ਆਪਣੇ ਸਤਿਕਾਰਯੋਗ ਵੱਡੇ ਵੀਰ ਮਨਜੀਤ ਸਿੰਘ ਮਾਹਲ, ਰਾਣਾ ਰਣਵੀਰ ਅਤੇ ਪੂਰੀ ਮਨਸੂਬਾ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਕਹਿੰਦੀ ਹਾਂ।
ਬੋਲੋ ਬੋਲੋ।
ਮੈਂ ਸਾਰੀਆਂ ਫੈਮਲੀਆਂ ਨੂੰ ਅਪੀਲ ਕਰਦੀ ਹਾਂ ਕਿ ਆਪਣੀ ਫੈਮਿਲੀ ਸਮੇਤ ਇਹ ਫਿਲਮ ਜ਼ਰੂਰ ਦੇਖੋ ਅਤੇ ਜੋ ਜ਼ਿੰਦਗੀ ਤੋਂ ਅੱਕੇ ਥੱਕੇ ਲੋਕ ਨੇ ਉਹਨਾਂ ਨੂੰ ਜ਼ਿੰਦਗੀ ਜਿਉਣ ਦੀ ਇੱਕ ਨਵੀਂ ਸੇਧ ਦਿੰਦੀ।
ਜੋ ਕਿ ਇਹ ਮਨਸੂਬਾ ਮੂਵੀ ਹੈਗੀ, ਬਹੁਤ ਸਾਰੇ ਭੈਣ ਭਰਾਵਾਂ ਨੇ ਦੱਸਿਆ ਕਿ ਬਹੁਤ ਹੀ ਵਧੀਆ ਲੱਗੀ ਹੈਗੀ, ਬਹੁਤ ਵਧੀਆ ਮੈਸੇਜ ਦੇ ਰਹੀ ਆ। ਤੁਸੀਂ ਵੀ ਆਪਣੇ ਪਰਿਵਾਰਾਂ ਸਮੇਤ ਜੋ ਤੁਹਾਡੇ ਨਜ਼ਦੀਕ ਸਿਨੇਮੇ ਨੇ, ਉੱਥੇ ਸਿਨੇਮੇ ਘਰਾਂ ਦੇ ਵਿੱਚ ਆ ਕੇ ਇਸ ਮੂਵੀ ਨੂੰ ਜ਼ਰੂਰ ਦੇਖੋ, ਆਪਣੇ ਬੱਚਿਆਂ ਦੇ ਨਾਲ ਆਓ, ਕਿਉਂਕਿ ਬੱਚਿਆਂ ਲਈ ਇੱਕ ਬਹੁਤ ਵਧੀਆ ਮੈਸੇਜ ਦੇ ਰਹੀ ਹੈ ਇਹ ਮੂਵੀ। ਧੰਨਵਾਦ ਜੀ।